Dil Dar Bande channel ਤੇ ਦੋਸਤੋ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਮਿੱਤਰੋ, ਤੁਸੀਂ ਹੁਣ ਤੱਕ ਆਪਣੇ ਚੈਨਲ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਦੇ ਰਹੇ ਹੋ, ਇਸੇ ਤਰ੍ਹਾਂ ਹੀ ਪਿਆਰ ਤੇ ਸਤਿਕਾਰ ਬਣਾ ਕੇ ਰੱਖਿਓ। ਅੱਜ ਦੋਸਤੋ ਆਪਾਂ ਬਹਿਬਲ ਖੁਰਦ ਨਿਆਮੀ ਵਾਲੇ 'ਚ ਪਹੁੰਚੇ ਆਂਗੇ ਤੇ ਇੱਥੇ ਆਪਾਂ ਘੋੜਾ ਫਿਲਮਾਇਆ ਜ਼ਿਲ੍ਹਾ ਫਰੀਦਕੋਟ ਦੇ ਵਿੱਚ, ਤੇ ਮਾਲਕ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਉਣੇ ਆ ਕਿਹੜੇ ਘੋੜੇ ਦਾ ਬੱਚਾ ਗਾ, ਕੀ ਉਹਦੀ ਬਲੱਡ ਲਾਈਨ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਸਾਡੇ ਪਿੰਡ ਆਉਣ 'ਤੇ। ਤੁਸੀਂ ਆਪਦੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਸਾਡੇ ਪਿੰਡ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ।
ਤੇ ਬਾਈ ਸਭ ਤੋਂ ਪਹਿਲਾਂ ਤਾਂ ਆਪਣਾ ਸ਼ੁਭ ਨਾਮ ਦੱਸ ਦਈਏ ਆਪਾਂ ਸੋ ਦਰਸ਼ਕਾਂ ਨੂੰ।
ਮੇਰਾ ਨਾਮ ਬਾਈ ਜਗਜੀਤ ਸਿੰਘ।
ਤੇ ਬਾਈ ਆਪਣੇ ਨਾ ਜਿਹੜਾ ਇਹ ਵਛੇਰਾ ਹੈਗਾ ਤੇ ਬਣਿਆ ਤਾਂ ਘੋੜਾ ਹੀ ਪਿਆ ਗਾ, ਤੇ ਇਹਦੀ ਬਲੱਡ ਲਾਈਨ ਦੇ ਸਭ ਤੋਂ ਪਹਿਲਾਂ ਤਾਂ ਵੀ ਇਹ ਕਿਹੜੇ ਖਾਨਦਾਨ ਚੋਂ ਆ ਗਿਆ?
ਹਾਂਜੀ। ਹਾਂਜੀ। ਇਹ ਬਾਈ ਜੀ ਐਂ ਆ ਵੀ ਇਹਦਾ ਬਾਪ ਹੈਗਾ ਹੰਸ ਘੋੜਾ ਬਹਿਬਲ ਵਾਲਾ ਜੀ, ਅਤੇ ਇਹਦਾ ਦਾਦਾ ਆ ਗਿਆ ਸਮੁੰਦਰ।
ਅੱਛਾ, ਸਮੁੰਦਰ,
ਇਹ ਸਮੁੰਦਰ ਲਾਈਨ ਦੇ ਵਿੱਚੋਂ ਹੈ ਜੀ।
ਠੀਕ ਹੈ ਜੀ, ਸਮੁੰਦਰ ਲਾਈਨ ਚੋਂ ਆ ਗਿਆ।
ਹਾਂਜੀ।
ਤੇ ਤਾਂ ਹੀ ਬਾਈ ਸਮੁੰਦਰ ਵਾਂਗੂ ਮਜ਼ਬੂਤੀ ਬਹੁਤ ਆ ਹਨਾ ਇਹਦੇ, ਹੱਡ ਗੋਡੇ ਦਾ ਖੁੱਲਾ ਡੁੱਲਾ ਹੈਗਾ।
ਹਾਂਜੀ ਹਾਂਜੀ ਹਾਂਜੀ। ਹੱਡ ਗੋਡੇ ਦਾ ਬਹੁਤ ਮਜ਼ਬੂਤ ਹੈ ਜੀ।
ਹਾਂ ਦੋਸਤੋ, ਤੁਸੀਂ ਵੀਡੀਓ 'ਚ ਦੇਖੀ ਜਾਂਦੇ ਆਂਗੇ, ਵਛੇਰਾ ਨਾ ਘੋੜਾ ਬਣਿਆ ਖੜਾ ਗਾ। ਤੇ ਇਹਦੀ ਜੇ ਆਪਾਂ ਹਾਈਟ ਦੀ ਗੱਲ ਕਰੀਏ ਕਿੰਨੀ ਹੋ ਗਈ ਹੋਊ ਭਰਾ?
ਹਾਂਜੀ। ਹਾਈਟ ਇਹਦੀ ਜੀ ਸੱਤਰ ਇੰਚ ਹੋ ਗਈ ਸਕੇਲ ਵਾਲੀ ਜੀ।
ਅੱਛਾ, ਤੇ ਪ੍ਰੋਪਰ ਸੱਤਰ ਆ ਹੈ?
ਹਾਂ, ਸਕੇਲ ਵਾਲੀ ਸੱਤਰ ਇੰਚ ਜਿਹਨੂੰ ਕਹਿ ਦਿੰਦੇ ਆ, ਇਹਦੀ ਸਕੇਲ ਵਾਲੀ ਸੱਤਰ ਇੰਚ ਹਾਈਟ ਹੋ ਗਈ ਜੀ।
ਠੀਕ ਕਹਿ ਦਿੰਦੇ ਆ। ਹਾਂ, ਉਹ ਗੱਲ ਨਹੀਂ ਵੀ ਪੈਂਹਠ ਛਿਆਹਠ ਇੰਚ ਦੇ ਨੂੰ ਆਪਾਂ ਸੱਤਰ ਕਹੀ ਅੱਗੇ ਨਾ।
ਹਾਂਜੀ। ਨਾ ਜੀ ਨਾ, ਕੋਈ ਵੀ।
ਬਾਕੀ ਜਦੋਂ ਮੈਂ ਆਇਆ ਬਈ, ਮੈਂ ਘੋੜੇ ਦੇ ਨਾਲ ਲਾ ਕੇ ਦੋਸਤੋ ਖੜਾ, ਤੇ ਘੋੜੇ ਦੇ ਜਦੋਂ ਮੈਂ ਨਾਲ ਲਾ ਕੇ ਖੜਾ, ਵਾਕਈ ਮੈਨੂੰ ਪਤਾ ਹੋ ਗਿਆ, ਅੰਦਾਜ਼ਾ ਹੋ ਗਿਆ ਵੀ ਬਾਕੀ ਸੱਤਰ ਇੰਚ ਆ। ਤੇ ਬਾਕੀ ਬੰਦੇ ਸਾਫ ਸੁਥਰਾ ਹੈਗਾ ਇਹਨਾਂ ਦਾ ਕੰਮ, ਇਹ ਉਹ ਤਾਂ ਗੱਲ ਹੀ ਹੈ ਨਹੀਂ ਗੀ। ਘਰੇ ਆ ਕੇ ਮਿੱਤਰੋ ਵੇਖਿਓ ਘੋੜਾ ਜ਼ਰੂਰ, ਇੱਕ ਵਾਰੀ ਬਾਈ ਦੇ ਫਾਰਮ ਤੇ ਗੇੜਾ ਮਾਰਿਓ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਊਗਾ। ਘੋੜਾ ਮੇਰੇ ਮੂੰਹ ਚੋਂ ਨਿਕਲ ਜਾਂਦਾ ਹੈ ਵਛੇਰਾ, ਕਿਉਂਕਿ ਬਾਈ ਇਹਨੇ ਪੰਜ ਸਾਲ ਤੱਕ ਵਧਣਾ ਗਾ ਹਜੇ, ਉਹ ਹਿਸਾਬ ਨਾਲ ਤਾਂ ਇਹ ਹਾਈਟ ਬਹੁਤ ਕਰ ਜੂ ਹਜੇ ਵੀ।
ਹਾਂਜੀ। ਹਾਂਜੀ, ਇਹ ਇਹ ਬਾਈ ਜੀ ਛੱਤੀ ਮਹੀਨਿਆਂ ਦਾ ਘੋੜਾ ਹੋ ਗਿਆ ਆਪਣਾ।
ਅੱਛਾ,
ਤੁਸੀਂ ਪਹਿਲਾਂ ਆਏ ਸੀ ਘੋੜਾ ਫਿਲਮਾਤ ਗਏ, ਮੈਂ ਕਿਹਾ ਜੀ ਘੋੜਾ ਨਹੀਂ, ਹਜੇ ਤਾਂ ਇਹਦਾ ਬੱਚਾ ਹੈ ਜੀ।
ਹਾਂ, ਜਦੋਂ ਜਦੋਂ ਆਪਾਂ ਚੈਨਲ ਦੀ ਸ਼ੁਰੂਆਤ ਜੀ ਕੀਤੀ ਸੀ ਹਨਾ।
ਹਾਂਜੀ ਹਾਂਜੀ, ਮੈਂ ਕਿਹਾ ਸੀ ਵੀ ਬਾਈ ਜੀ ਤੁਹਾਡੇ ਚੈਨਲ ਤੋਂ ਹੀ ਆਪਾਂ ਘੋੜਾ ਜਦੋਂ ਲਾਂਚ ਕਰਨਾ, ਤੁਹਾਡੇ ਚੈਨਲ ਤੋਂ ਹੀ, ਦਿਲਦਾਰ ਤੋਂ ਆਪਾਂ ਘੋੜਾ ਲਾਂਚ ਕਰਾਂਗੇ ਜੀ।
ਹਾਂ ਹਾਂ ਹਾਂ,
ਅਤੇ ਤੁਸੀਂ ਆਖਿਆ ਨਹੀਂ ਬਾਈ ਘੋੜਾ ਤਾਂ ਬਣ ਗਿਆ। ਮੈਂ ਕਿਹਾ ਨਹੀਂ, ਬਛੇਰਾ ਹੀ ਹੈ, ਹਜੇ ਦੋ ਦੰਦ ਹੋਇਆ ਇਹ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਦਾ ਬਹੁਤ ਧੰਨਵਾਦ, ਇਹਨਾਂ ਨੇ ਆਪਾਂ ਨੂੰ ਸਪੈਸ਼ਲ ਫੋਨ ਕਰਕੇ ਬੁਲਾਇਆ। ਇਹਨੇ ਕਹਿੰਦੇ ਵੀ ਮੈਂ ਤਾਂ ਭੁੱਲਿਆ ਭੁਲਾਇਆ ਬੈਠਾ ਸੀਗਾ, ਜਦੋਂ ਬਾਈ ਨੇ ਦੱਸਿਆ ਵੀ ਆ ਜਾ ਬਾਈ, ਉਦੋਂ ਤੂੰ ਕਹਿੰਦਾ ਸੀਗਾ ਵੀ ਆਪਾਂ ਘੋੜਾ ਫਿਲਮਾਉਣਾ, ਤੇ ਹੁਣ ਟਾਈਮ ਹੋ ਗਿਆ।
ਹਾਂ। ਹਾਂਜੀ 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 ਹਾਂਜੀ।
ਤੇ ਮੈਨੂੰ ਵੀ ਮਾਣ ਮਹਿਸੂਸ ਹੋਇਆ ਵੀ ਬਾਈ ਨੇ ਆਪਾਂ ਨੂੰ ਸੇਵਾ ਦਾ ਮੌਕਾ ਦਿੱਤਾ।
ਹਾਂਜੀ ਹਾਂਜੀ।
ਤੇ ਇਹ ਇੱਥੋਂ ਪਤਾ ਲੱਗਦਾ ਮਿੱਤਰੋ ਵੀ ਦਿਲਦਾਰ ਬੰਦੇ ਕਿਹੋ ਜਿਹੇ ਹੁੰਦੇ ਆ। ਇਹ ਭਰਾਵਾਂ ਵਰਗੇ ਜਿਵੇਂ ਆ ਬਾਈ ਬੈਠਿਆ ਨਾਲ, ਇਹ ਸਾਰੇ ਦਿਲਦਾਰ ਬੰਦੇ ਆਗੇ।
ਹਾਂਜੀ।
ਤੇ ਕਿਉਂਕਿ ਇਹਨਾਂ ਨੇ ਦਿਲਦਾਰੀਆਂ ਵਾਲੀ ਗੱਲ ਨਿਭਾਈ ਆ ਮੇਰੇ ਨਾਲ ਵੀ, ਮੈਨੂੰ ਸਪੈਸ਼ਲ ਫੋਨ ਕਰਕੇ ਬੁਲਾਇਆ ਗਾ।
ਹਾਂਜੀ।
ਤੇ ਬਾਈ ਹੁਣ ਆਪਾਂ ਇਹ ਵਛੇਰੇ ਬਾਰੇ ਦੱਸ ਵੀ ਜਾਣੀ ਕਿ ਇਹ ਆਪਣਾ ਹੋਮ ਬਰੀਡ ਆ ਜਾਂ ਕਿ ਆਪਾਂ ਖਰੀਦਿਆ ਸੀ?
ਨਹੀਂ ਜੀ, ਇਹ ਆਪਣੇ ਹੋਮ ਬਰੀਡ ਹੈ ਜੀ।
ਅੱਛਾ ਜੀ,
ਇਹਦੀ ਮਾਂ ਵੀ ਆਪਣੇ ਘਰੇ ਖੜ੍ਹੀ ਹੈ ਜੀ।
ਠੀਕ ਹੈ ਜੀ।
ਇਹਦੀ ਮਾਂ ਆਪਣੇ ਘਰੇ ਹਬੋਰ ਲਾਈਨ ਦੀ ਘੋੜੀ ਹੈ ਜੀ।
ਹੰਬੋਰ ਲਾਈਨ ਦੀ
ਹਾਂਜੀ, ਚੌਂਹਠ ਇੰਚ ਉਹਦੀ ਹਾਈਟ ਹੈ ਜੀ, ਫੱਟੀ ਵਾਲੀ।
ਚੌਂਹਠ ਇੰਚ ਆਪਾਂ ਲਾ ਦਿਆਂਗੇ ਵਿੱਚ ਸੀਨ ਉਹਦਾ ਵੀ।
ਬਹੁਤ ਬਹੁਤ ਖੁੱਲ੍ਹੀ ਡੁੱਲੀ ਘੋੜੀ ਹੈ ਜੀ, ਵੱਡੀ।
ਠੀਕ ਹੈ ਜੀ।
ਅਤੇ ਇਹਦਾ ਪਿਓ ਦਾ ਹੰਸ ਹੈਗਾ ਹੀ ਹੈ ਜੀ ਬਹਿਬਲ ਵਾਲਾ।
ਹਾਂ ਹਾਂ।
ਇਹਦਾ ਜਿਹੜਾ ਨਾਨਾ ਹੈ ਜੀ ਘੋੜੇ ਦਾ, ਉਹ ਬਾਈ ਹਰਵਿੰਦਰ ਦਾ ਕੋਲੇ ਸੀ ਘੋੜਾ, ਪੰਜ ਵਾਰ ਸਟੇਟ ਚੈਂਪੀਅਨ ਰਿਹਾ ਜੀ ਕਾਲੇ ਕਿਆਂ ਵਾਲੇ ਹਰਵਿੰਦਰ ਕੋਲੇ।
ਅੱਛਾ ਜੀ, ਠੀਕ ਹੈ ਜੀ,
ਉਹ ਇਹਦਾ ਨਾਨਾ ਸੀਗਾ ਜੀ ਘੋੜੇ ਦਾ।
ਠੀਕ ਹੈ ਜੀ। ਸਾਰਾ ਖਾਨਦਾਨ ਚੰਗਾ ਹੋ ਗਿਆ ਨਾ ਦੋਹਾਂ ਪਾਸਿਆਂ ਤੋਂ ਹੀ।
ਹਾਂਜੀ ਹਾਂਜੀ। ਅਤੇ ਇਹ ਘੋੜੇ ਦੀ ਜਿਹੜੀ ਨਾਨੀ ਸੀਗੀ, ਉਹ ਸਾਹੋ ਵਾਲੀ ਲਾਈਨ ਦੀ ਸੀ, ਉਹ ਵੀ ਆਪਣੇ ਘਰੇ ਹੀ ਸੀ ਜੀ।
ਠੀਕ ਹੈ ਜੀ,
ਉਹ ਪਿਛਲੇ ਸਾਲ ਘੋੜੀ ਪੂਰੀ ਹੋ ਗਈ ਜੀ, ਅਤੇ ਉਹ ਵੀ ਆਪਣੇ ਘਰੇ ਹੀ ਸੀਗੀ ਜੀ।
ਠੀਕ ਹੈ ਜੀ। ਤੇ ਬਾਈ ਇਦੋਂ ਪਹਿਲਾਂ ਕਈ ਵਾਰੀ ਆਪਾਂ ਨਾ ਸੋਚਦੇ ਹੁੰਦੇ ਆ ਵੀ ਇੱਕ ਅੱਧੀ ਘੋੜੀ ਤੇ ਜਾਂ ਦੋ ਚਾਰਾਂ ਤੇ ਯਾਰਾਂ ਮਿੱਤਰਾਂ ਦੀ ਘੋੜੀ ਤੇ ਜਾਂ ਕੋਈ ਘਰ 'ਚ ਘੋੜੀ ਹੁੰਦੀ ਆ ਵੀ ਰਿਜ਼ਲਟ ਵਗੈਰਾ ਆ ਜੇ, ਉਵੇਂ ਛੱਡਿਆ ਤਾਂ ਨਹੀਂ ਇਦੋਂ ਪਹਿਲਾਂ?
ਬਸ ਬਈ ਦੋ ਹੁਣੇ ਹੀ ਪੰਦਰਾਂ ਕੁ ਦਿਨ ਹੀ ਹੋਏ ਆ, ਹੁਣ ਹੀ ਘੋੜਾ ਛੱਡਿਆ ਆਪਾਂ।
ਅੱਛਾ, ਠੀਕ ਆ।
ਬਸ ਜਿਵੇਂ ਕਹਿੰਦੇ ਹੁੰਦੇ ਆ ਬਾਈ ਵੀ ਘੋੜਾ ਛੱਡਣਾ ਨਹੀਂ ਚਾਹੀਦਾ, ਵੀ ਤਿੰਨ ਸਾਲ ਤੱਕ ਜਾ ਕੇ ਘੋੜਾ ਬਣਦਾ।
ਹਾਂਜੀ।
ਆਪਾਂ ਸਬਰ ਰੱਖਿਆ ਬਹੁਤ ਵੱਡਾ, ਅਤੇ ਪਰਮਾਤਮਾ ਨੇ ਆਪਾਂ ਨੂੰ ਬਾਈ ਜੀ ਸਬਰ ਦਾ ਫਲ ਬਹੁਤ ਦਿੱਤਾ।
ਹਾਂ। ਹੂੰ। ਇਹ
ਆਉਂਦੇ ਸੀਗੇ ਬਹੁਤ, ਬਾਈ ਘੋੜਾ ਛੱਡ ਦਿਓ, ਮੈਂ ਕਿਹਾ ਨਹੀਂ ਬਾਈ, ਘੋੜਾ ਨਹੀਂ ਛੱਡਿਆ ਨਹੀਂ ਗਾ ਹਜੇ।
ਠੀਕ ਹੈ ਜੀ, ਠੀਕ ਆ। ਤੇ ਬਾਈ ਜੇ ਨਹੀਂ ਛੱਡਿਆ ਜਦੋਂ ਤੂੰ ਘੋੜਾ, ਤੇ ਉਹੀ ਗੱਲ ਸਬਰ ਦਾ ਫਲ ਜਿਵੇਂ ਕਹਿੰਦੇ ਆ ਮਿੱਠਾ ਹੁੰਦਾ, ਤੇ ਹੁਣ ਮਿੱਠਾ ਫਲ ਮਿਲੂਗਾ ਕਿਉਂਕਿ ਹਾਈਟ ਵੀ ਪੂਰੀ ਕਰ ਗਿਆ।
ਹਾਂਜੀ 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 ਹਾਂਜੀ।
ਤੇ ਬਾਕੀ ਬਾਈ ਇਹ ਨੈਚੁਰਲ ਸਪੋਰਟਲੈਸ ਹੀ ਆ?
ਨੈਚੁਰਲ ਸਪੋਰਟਲੈਸ ਹੈ ਜੀ ਬਿਲਕੁਲ।
ਅੱਛਾ ਜੀ।
ਹਾਂਜੀ।
ਤੇ ਬਾਕੀ ਚੌਂਕ ਚੌਂਕ ਬਹੁਤ ਆ ਹਨਾ, ਸੰਭਾਈ ਵੀ ਤੁਹਾਡੀ ਬਥੇਰੀ ਆ ਯਾਰ।
ਹਾਂ ਬਾਈ, ਚਮਕ ਬਹੁਤ ਹੈ, ਸੰਭਾਈ ਬਹੁਤ ਹੈ ਬਾਈ।
ਹੂੰ
ਇਹ ਆਪਣੀ ਬਾਈ ਹੁਣ ਘੋੜਾ ਆਪਣੇ ਦਿਸ ਗਿਆ ਹੈ ਨਾ ਵੀ ਘੋੜਾ ਵੀਹ ਸਾਲਾਂ ਦੀ ਮਿਹਨਤ ਆ ਬਾਈ।
ਹੂੰ। ਇਹ ਤਾਂ ਹੈ, ਵੀਹਾਂ ਸਾਲਾਂ 'ਚ ਜਾ ਕੇ ਹੁਣ ਵੀ ਪੈਦਾ ਹੋਇਆ ਸਾਹਣ ਤੁਹਾਡੇ ਘਰੇ, ਇਹ ਕਹਿ ਸਕਦੇ ਹਾਂ ਆਪਾਂ।
ਹਾਂ ਹਾਂ ਹਾਂ। ਹਾਂਜੀ
ਹਾਂ, ਮਿਹਨਤ ਦਾ ਤਾਂ ਫਲ ਮਿਲਦਾ ਹੀ ਆ। ਸਬਰ ਰੱਖਿਆ ਗਾ ਵੀਹ ਸਾਲ, ਤੁਸੀਂ ਘੋੜੀਆਂ ਰੱਖਦੇ ਆਉਂਦੇ ਸੀ, ਘੋੜੀਆਂ ਸਵਾਉਂਦੇ ਸੀ ਹਨਾ, ਬੱਚੇ ਆਉਂਦੇ ਸੀ ਉਹਨਾਂ 'ਚੋਂ ਜਾ ਕੇ ਚੰਗੇ ਬੱਚੇ ਆਏ।
ਹਾਂਜੀ ਹਾਂਜੀ। ਆਪਣੇ ਬਹੁਤ ਮੈਸ ਘੋੜੀਆਂ ਘਰੇ ਪੂਰੀਆਂ ਹੋਈਆਂ ਜੀ।
ਅੱਛਾ ਜੀ,
ਬਹੁਤ ਰਿਸ਼ਤੇਦਾਰਾਂ ਨੇ ਵੀ ਕਿਹਾ ਵੀ ਛੱਡ ਦਿਓ ਯਾਰ ਇਹ ਕੰਮ, ਵੀ ਪਹਿਲਾਂ ਤੁਸੀਂ ਰੱਖਦੇ ਆ, ਫਿਰ ਤੁਸੀਂ ਮਨ ਖਰਾਬ ਕਰਦੇ ਆ, ਅਗਾਂਹ ਬੱਚੇ ਵੀ ਮਨ ਖਰਾਬ ਕਰਦੇ ਆ।
ਠੀਕ ਹੈ ਜੀ। ਹੂੰ। ਇਹ ਤਾਂ ਹੈ,
ਪਰ ਆਪਾਂ ਨੂੰ ਪਤਾ ਸੀਗਾ ਬਈ ਇਹ ਛੱਡਿਆ ਨਹੀਂ ਜਾਣਾ ਜੀ।
ਨਹੀਂ ਛੱਡਿਆ ਜਾਂਦਾ, ਇਹ ਤਾਂ ਹੱਡੀ ਰੱਜ ਜਾਂਦਾ ਬਾਈ, ਸ਼ੌਂਕ ਹੀ ਐਸਾ ਇਹ ਹਨਾ।
ਹਾਂ ਹੱਡਣੀ ਅਤੇ ਹਾਂਜੀ
ਇਹ ਤਾਂ ਨਸ਼ੇ ਨਾਲੋਂ ਵੀ ਭੈੜਾ ਸ਼ੌਂਕ ਆ ਵੀ ਇਹ ਜਿਹਨੂੰ ਇਸ਼ਕ ਇਹ ਹੋ ਜਾਂਦਾ ਨਾ, ਪੀੜ੍ਹੀਆਂ ਹੀ ਪੈ ਜਾਂਦਾ ਸਮਝੇ ਤਾਂ, ਸ਼ੌਂਕ ਆ ਜਿੱਦਾਂ ਦਾ।
ਅਤੇ ਹਾਂਜੀ
ਤੇ ਬਾਈ ਦੂਜਾ ਨਹੀਂ, ਹੁਣ ਇਹ ਆਪਣੀ ਮੀਟਿੰਗ ਇਹਦੀ ਸਟੱਡ ਸਰਵਿਸ ਓਪਨ ਕਰਤੀ ਆ ਫਿਰ ਅੱਜ ਤੋਂ ਆਪਾਂ?
ਹਾਂਜੀ ਆਪਾਂ ਅੱਜ ਤੋਂ ਤੁਹਾਡੇ ਚੈਨਲ 'ਤੇ ਆਪਾਂ ਇਹਦੀ ਸਟੱਡ ਸਰਵਿਸ ਓਪਨ ਕਰਤੀ ਜੀ।
ਅੱਛਾ ਜੀ।
ਹਾਂਜੀ।
ਤੇ ਕੀ ਮੀਟਿੰਗ ਫੀਸ ਵਗੈਰਾ ਕਿ ਕੋਈ?
ਇਹਦੀ ਮੀਟਿੰਗ ਫੀਸ ਹੈ ਜੀ, ਜੇ ਆਪਣੇ ਸਾਰੇ ਸੱਜਣ ਬੇਲੀ ਸਾਰਿਆਂ ਨੇ ਘੋੜੀਆਂ ਵਾਲਿਆਂ ਨੇ ਜੀ ਇਹੀ ਕਿਹਾ ਵੀ ਇੱਕੀ ਹਜ਼ਾਰ ਰੁਪਈਆ ਇਹਦੀ ਮੀਟਿੰਗ ਫੀਸ ਹੈ ਜੀ।
ਅੱਛਾ, ਠੀਕ ਹੈ ਜੀ।
ਹਾਂਜੀ।
ਜੈ ਜਾਇਜ਼ ਆ ਉਸ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਇਹਦਾ ਖਾਨਦਾਨ ਆ ਗਿਆ ਬਈ, ਹਨਾ।
ਵੀ ਹਾਂਜੀ ਇਹ ਹਾਂਜੀ ਅਤੇ
ਤੇ ਬਾਕੀ ਖੁਦ ਨੂੰ ਆ ਕੇ ਬੰਦੇ ਨੂੰ ਅੰਦਾਜ਼ਾ ਹੁੰਦਾ ਵੀ ਜਦੋਂ ਯਾਰ ਹਿਲਦਾ ਹੀ ਨਹੀਂ ਘੋੜੇ ਕੋਲੋਂ ਬੰਦਾ ਆ ਕੇ, ਇਹ ਗੱਲ ਵੱਡੀ ਹੈ।
ਹਾਂਜੀ ਹਾਂਜੀ। ਇੱਕ ਜੀ ਆਪਣੀ ਇਹ ਆ ਵੀ ਇਹ ਨਹੀਂ ਇੱਕ ਜੰਪ ਦੇਣਾ, ਦੋ ਜੰਪ ਦੇਣਾ, ਜਿੰਨਾ ਚਿਰ ਬਾਈ ਕਿਸੇ ਦੀ ਘੋੜੀ ਨਹੀਂ ਰਹਿੰਦੀ ਆਪਣਾ ਘੋੜਾ ਓਨਾ ਚਿਰ ਲੈ ਸਕਦੇ ਜੀ ਸਰਵਿਸ।
ਠੀਕ ਹੈ, ਠੀਕ ਹੈ।
ਇਹ ਨਹੀਂ ਆਪਾਂ ਮੱਥੇ ਵੱਟ ਪਾਵਾਂਗੇ ਬਾਈ।
ਵੀ ਇੱਕ ਦੋ ਇੱਕ ਦੋ ਜਾਂ ਤਿੰਨਾਂ ਜੰਪਾਂ ਵਾਲੀ ਗੱਲ ਨਹੀਂ ਹੈ।
ਨਾ ਨਾ ਬਾਈ, ਜਮਾਂ ਹੀ ਨਹੀਂ।
ਠੀਕ ਹੈ। ਤੇ ਬਾਕੀ ਆਪਣੇ ਕੋਲ ਡਾਕਟਰ ਕਿਹੜੇ ਆਉਂਦੇ ਆ ਬਾਈ ਇੱਥੇ ਜਿਵੇਂ ਘੋੜੀ ਚੈੱਕ ਕਰਾਉਣ?
ਬਾਈ ਜੀ ਆਪਣਾ ਇੱਥੇ ਜਿਹੜਾ ਇਹ ਆਪਣਾ ਬਲਾਕ ਆ ਗਿਆ ਕੋਟਕਪੂਰਾ, ਇੱਥੇ ਘੋੜਿਆਂ ਦਾ ਸਮਝ ਲਓ ਹੱਬ ਹੈਗੀ ਇਹ ਇੱਕ ਵੱਡੇ ਘੋੜਿਆਂ ਦੀ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਇੱਥੇ ਆਪਾਂ ਨੂੰ ਘੋੜਿਆਂ ਦੀ ਹੱਬ ਦਾ ਵੱਡਾ ਕਾਰਨ ਇਹ ਆਪਣੇ ਕੋਲੇ ਡਾਕਟਰ ਸਾਹਿਬ ਬਾਹਲੇ ਹੈਗੇ ਇੱਥੇ ਜੀ।
ਠੀਕ ਹੈ ਜੀ।
ਆਪਣੇ ਕੋਲੇ ਜੀ ਆਪਣੇ ਡਾਕਟਰ ਸਾਹਿਬ ਡਾਕਟਰ ਨਿਰਮਲ ਜੀ, ਉਹ ਵੀ ਆ ਜਾਂਦੇ ਆ, ਡਾਕਟਰ ਨਵਤੇਜ ਜੀ, ਡਾਕਟਰ ਮਣੀ ਜੀ, ਸਾਰੇ ਆਪਣੇ ਆ ਜਾਂਦੇ ਆ ਜੀ ਇੱਥੇ।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਕਦੇ ਵੀ ਕਿਸੇ ਚੀਜ਼ ਦੀ ਦਿੱਕਤ ਨਹੀਂ ਪਈ, ਉਦੋਂ ਹੀ ਆ ਜਾਂਦੇ ਜਦੋਂ ਫੋਨ ਲਾਈਏ ਵਿਚਾਰਿਆਂ ਨੂੰ ਜੀ।
ਇਹ ਤਾਂ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਦੂਜਾ ਨਹੀਂ, ਇਦੋਂ ਪਹਿਲਾਂ ਕਿੰਨਾ ਕੁ ਚਿਰ ਦੇ ਤੁਸੀਂ ਘੋੜੀਆਂ ਰੱਖਦੇ ਆਂਗੇ, ਸ਼ੌ- ਸ਼ੌਂਕ ਨਾਲ ਜੁੜੇ ਵੇ ਆ, ਇਹ ਵੀ ਦੱਸੋ ਆਪਣੇ ਦੋਸਤਾਂ ਨੂੰ।
ਬਾਈ ਸ਼ੌਂਕ ਤਾਂ ਸਾਨੂੰ ਛੋਟੇ ਹੁੰਦਿਆਂ ਤੋਂ ਹੀ ਸੀਗਾ, ਮੈਨੂੰ ਘੱਟ ਸੀ, ਮੇਰੇ ਵੱਡੇ ਭਾਈ ਸਾਹਿਬ ਨੂੰ ਬਾਹਲਾ ਸੀ ਬਾਈ।
ਅੱਛਾ। ਠੀਕ ਹੈ।
ਮੈਂ ਥੋੜ੍ਹਾ ਜਿਹਾ ਚਿਰ ਘਰੋਂ ਬਾਹਰ ਰਿਹਾ ਜੀ, ਸੱਤ ਅੱਠ ਸਾਲ, ਥੋੜ੍ਹੀ ਬਹੁਤੀ ਕਬੱਡੀ ਵੀ ਖੇਡਦੇ ਰਹੇ ਜੀ।
ਅੱਛਾ ਜੀ। ਠੀਕ ਹੈ ਜੀ।
ਮੇਰੇ ਨਾਨਕੇ ਸੀ ਧੂਰਕੋਟ ਸੀ, ਉੱਥੇ ਖੇਡਦੇ ਰਹੇ ਜੀ।
ਠੀਕ ਹੈ ਜੀ।
ਉੱਥੇ ਸਾਡੇ ਨਾਨੇ ਕੋਲੇ ਘੋੜੀ ਸੀ ਬਾਈ, ਛਿਆਨਵੇਂ ਸਤਾਨਵੇਂ 'ਚ ਬਹੁਤ ਵੱਡੀ ਘੋੜੀ ਸੀ।
ਅੱਛਾ ਜੀ।
ਲੋਕੀ ਉਹਨੂੰ ਦੇਖਣ ਆਉਂਦੇ ਹੁੰਦੇ ਸੀ ਉਸ ਟਾਈਮ ਘੋੜੀ ਨੂੰ ਬਾਈ।
ਠੀਕ ਹੈ ਜੀ।
ਅਤੇ ਉਹ ਸਾਨੂੰ ਫਿਰ ਉੱਧਰੋਂ ਨਾਨਕਿਆਂ ਵੱਲੋਂ ਸਾਨੂੰ ਬਲੱਡ ਲਾਈਨ 'ਚੋਂ ਇਹ ਵਿਰਾਸਤ 'ਚੋਂ ਹੀ ਮਿਲ ਗਿਆ ਬਾਈ।
ਸ਼ੌਂਕ ਮਿਲ ਗਿਆ।
ਹਾਂਜੀ ਹਾਂਜੀ।
ਠੀਕ
ਅਤੇ ਸਾਡੇ ਦਾਦਾ ਜੀ ਨੇ ਬਹੁਤ ਵਧੀਆ ਬਲਦ ਰੱਖਦੇ ਸੀ, ਪਸ਼ੂ ਬਹੁਤ ਚੰਗੇ ਰੱਖਦੇ ਸੀ, ਬਹੁਤ ਵਧੀਆ ਸ਼ੌਂਕ ਸੀ ਬਾਈ ਜੀ ਸਾਡੇ ਘਰੇ ਪਸ਼ੂਆਂ ਦਾ ਜੀ।
ਠੀਕ ਹੈ ਜੀ। ਤੇ ਆਈਂ ਸ਼ੌਂਕ ਆ ਜਾਂਦਾ ਬਾਈ, ਹਨਾ।
ਹਾਂਜੀ ਹਾਂਜੀ ਹਾਂਜੀ। ਅਤੇ ਬਾਕੀ ਐਂ ਜੀ ਨਾਲ ਆਪਣੇ ਇੱਥੇ ਬਹਿਬਲ ਜਾਵੜੀ ਦਾ ਸੀ ਜੀ ਬਾਈ ਹਰਦੇਵ ਹੋਣਾ ਕੋਲੇ, ਬਾਈ ਸੁਖਦੇਵ ਹੋਣਾ ਕੋਲੇ, ਉਹਨਾਂ ਨੇ ਬਹੁਤ ਸਾਥ ਦਿੱਤਾ ਜੀ ਆਪਣਾ।
ਤੇ
ਬਹੁਤ ਚੰਗੀਆਂ ਗੱਲਾਂ ਉਹਨਾਂ ਤੋਂ ਸਿੱਖਣ ਨੂੰ ਮਿਲੀਆਂ, ਜਿੱਥੇ ਜਾਈਏ ਕੁਛ ਨਾ ਕੁਛ ਮਿਲਦਾ ਹੀ ਹੈ ਜੀ।
ਠੀਕ ਹੈ। ਹੂੰ। ਇਹ ਤਾਂ ਹੈ ਜੀ।
ਹਾਂਜੀ ਹਾਂਜੀ। ਅਤੇ ਬਹੁਤ ਵੱਡੇ ਵੱਡੇ ਫਾਰਮ ਹੈ ਜੀ ਆਪਣੇ ਕੋਲੇ ਨੇੜੇ।
ਹੂੰ।
ਅਤੇ
ਹਾਂਜੀ, ਤੁਹਾਡੇ ਤਾਂ ਸਮਝ ਲਾ ਘਰ 'ਚ ਹੀ ਗੰਗਾ, ਆਪਾਂ ਇਹ ਕਹਿ ਸਕਦੇ ਆਂਗੇ।
ਹਾਂਜੀ ਹਾਂਜੀ। ਅਤੇ ਇੱਕ ਆਪਣਾ ਜੀ ਬਾਈ ਸੁਲਿੰਦਰ ਹੋਣੀ ਭਾਂਦਲੇ ਵਾਲੇ ਜੀ, ਬਾਜ ਘੋੜਾ ਜਿਨ੍ਹਾਂ ਕੋਲੇ, ਉਹਨਾਂ ਨੇ ਆਪਣਾ ਬਹੁਤ ਸਾਥ ਦਿੱਤਾ ਜੀ।
ਹਾਂਜੀ। ਠੀਕ ਹੈ ਜੀ।
ਅਤੇ ਆਪਾਂ ਨੂੰ ਔਫਰ ਬਹੁਤ ਵੱਡੇ ਆਏ ਘੋੜੇ ਦੇ ਇਹਦੇ ਜੀ, ਬਹੁਤ ਵੱਡੇ ਵੱਡੇ ਔਫਰ, ਬਹੁਤ ਬਰੀਡਰ ਬੰਦੇ ਆਏ ਅਤੇ ਬਹੁਤ ਔਫਰ ਆਏ ਜੀ।
ਠੀਕ ਹੈ ਜੀ। ਬਹੁਤ ਬਰੀਡਰ ਬੰਦੇ ਆਏ ਜੀ ਇਹਦੇ ਕੋਲ। ਹੂੰ। ਪਰ ਤੁਹਾਡਾ ਮਨ ਨਹੀਂ ਡੋਲਿਆ।
ਅਤੇ ਉਹਨਾਂ ਹਾਂ ਸਾਡਾ ਮਨ ਨਹੀਂ ਡੋਲਿਆ ਜੀ।
ਠੀਕ ਹੈ, ਕਿਉਂਕਿ ਹੱਥੀਂ ਨਾ ਪੁੱਤਾਂ ਵਾਂਗੂ ਪਾਲਿਆ ਪਹਿਲੇ ਦਿਨ ਤੋਂ ਲੈ ਕੇ।
ਹਾਂਜੀ ਬਿਲਕੁਲ ਵੀ। ਹਾਂਜੀ ਹਾਂਜੀ ਹਾਂਜੀ।
ਇੱਕ ਬਾਈ ਤੁਸੀਂ ਆਫ ਕੈਮਰਾ ਗੱਲ ਦੱਸਦੇ ਸੀ ਵੀ ਇਹ ਲਿਬੜਦਾ ਲੁੱਬੜਦਾ ਜਮਾਂ ਨਹੀਂ, ਵੀ ਬਾਥਰੂਮ ਕਿਵੇਂ ਕਰਦਾ ਗਾ, ਉਹ ਵੀ ਆਪਾਂ ਦੱਸੋਗੇ ਦਰਸ਼ਕਾਂ ਨੂੰ।
ਬਾਈ ਇਹਦਾ ਪੱਤੋ ਦੇ ਸ਼ੌਕੀਨਾਂ ਵਰਗਾ ਬਾਈ।
ਅੱਛਾ।
ਹਾਂ, ਐ ਨਾ ਤਾਂ ਭੋਰਾ ਛਿੱਟਾ ਲੱਗਣ ਦਿੰਦਾ ਆਪਦੇ।
ਠੀਕ
ਇਹਨੇ ਬਾਥਰੂਮ ਵੀ ਨਾ ਬਾਈ, ਬਾਹਰ ਵੀ ਇਹਦਾ ਬਾਥਰੂਮ ਆ ਜਿਹੜਾ ਬਾਹਰ ਖੁੱਲ੍ਹਾ ਛੱਡਿਆ ਵਲਗਣ 'ਚ, ਇੱਕ ਅੰਦਰਲੇ ਕਮਰੇ 'ਚ ਵੀ ਇਹਦਾ ਬਾਥਰੂਮ ਆ, ਇਹਨੇ ਉੱਥੇ ਹੀ ਬਾਥਰੂਮ ਕਰਨਾ ਬਾਈ।
ਠੀਕ ਹੈ। ਹੂੰ। ਅੱਛਾ ਅੱਛਾ, ਉਹਤੇ ਤੁਸੀਂ ਟੋਆ ਜਿਹਾ ਬਣਾ ਛੱਡਿਆ ਹਨਾ।
ਹਾਂ, ਟੋਆ, ਹਾਂ ਉੱਥੇ ਬਾਥਰੂਮ ਆ, ਉਹਦੇ 'ਚ ਮੌਜ ਨਾਲ ਉਹਦੇ 'ਚੋਂ ਕੱਢ ਦੇਈਦਾ ਜੀ, ਲਿਬੜਦਾ ਤਾਂ ਹੈ ਹੀ ਨਹੀਂ ਭੋਰਾ, ਥਾਂ ਗਿੱਲਾ ਨਹੀਂ ਕਰਦਾ ਜੀ।
ਹੂੰ। ਠੀਕ ਹੈ।
ਜਿਵੇਂ ਕਹਿੰਦੇ ਆ ਬੰਦਾ ਗਿੱਲੇ ਥਾਂ ਪੈਰ ਨਹੀਂ ਧਰਦਾ, ਗਿੱਲੇ ਥਾਂ ਪੈਰ ਨਹੀਂ ਧਰਦਾ ਜੀ।
ਹਾਂ, ਇਹ ਤਾਂ ਬੰਦਿਆਂ ਨਾਲੋਂ ਵੀ ਸਿਆਣਾ ਆ।
ਹਾਂ, ਬਾਹਲਾ ਸ਼ੌਕੀਨ ਆ ਜੀ।
ਠੀਕ ਹੈ, ਸ਼ੌਕੀਨ ਸ਼ੌਕੀਨੀ ਤਾਂ ਬਾਈ ਦਿਸੀ ਜਾਂਦੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਖੁੱਲਾ ਡੁੱਲਾ ਹੁਸਨ ਦਿੱਤਾ ਰੱਬ ਨੇ।
ਖੁੱਲ੍ਹਾ ਡੁੱਲਾ ਜੀ, ਪੈਠ ਪੁੜੇ ਦਾ ਮਜ਼ਬੂਤ, ਗਰਦਨ ਦਾ ਜੀ, ਸੁੰਬ ਦਾ, ਗੋਡੇ ਦਾ।
ਹਾਂ, ਪੂਰਾ ਮੈਂ ਗਰਦਨ ਦਾ, ਸੁੰਬ ਦਾ, ਗੋਡੇ ਦਾ ਕੱਦ ਹੋ ਗਿਆ, ਕਿਸੇ ਪੱਖੋਂ ਘਾਟ ਨਹੀਂ ਰਹੀ।
ਹਾਂਜੀ ਹਾਂਜੀ। ਮਹਾਰਾਜ ਨੇ ਜੀ ਕਿਸੇ ਪਾਸਿਓਂ ਘਾਟ ਹੀ ਨਹੀਂ ਛੱਡੀ।
ਹਾਂ,
ਅਤੇ ਬਾਕੀ ਇਹ ਹੈ ਜੀ, ਕੋਈ ਮੇਰਾ ਇਕੱਲੇ ਦਾ ਘੋੜਾ ਨਹੀਂ, ਜਿਹੜਾ ਮੱਲ ਹੈ ਅਤੇ ਘੋੜੇ ਆ, ਇਹ ਨਗਰ ਦੇ ਆ, ਸਾਰੇ ਨਗਰ ਦਾ ਹੀ ਹੁੰਦਾ ਇਹ।
ਇਹ ਤਾਂ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਮੱਲ ਸਾਂਝਾ ਹੁੰਦਾ ਗਾ ਜਿਵੇਂ ਘੋੜ ਘੋੜੇ ਹੋ ਗਏ।
ਹਾਂ, ਮੱਲ ਵੀ ਸਾਂਝਾ ਹੁੰਦਾ, ਘੋੜੇ ਵੀ ਸਾਂਝੇ ਹੁੰਦੇ ਆ, ਸਾਡੇ ਸਾਰੇ ਨਗਰ ਦਾ ਹੀ ਘੋੜਾ ਇਹ।
ਹਾਂ, ਇਹ ਤਾਂ ਹੈ ਹੀ।
ਅਤੇ ਨਾ ਹੀ ਮੈਂ ਇਕੱਲਾ ਘੋੜਾ ਕੋਈ ਬਣਾ ਸਕਦਾ, ਇਹ ਪਰਮਾਤਮਾ ਦੀ ਉਹਦੀ ਕਿਰਪਾ ਹੋਈ ਆਪਣੇ ਘਰੇ।
ਹੂੰ।
ਇੱਦੂ ਬਈ ਇੱਕ ਸਾਲ ਪਹਿਲਾਂ ਜਦੋਂ ਘੋੜੇ ਦਾ ਜਨਮ ਹੋਇਆ, ਮੇਰੇ ਘਰੇ ਦੋ ਘੋੜੀਆਂ ਮਰ ਗਈਆਂ ਜੀ।
ਠੀਕ ਹੈ ਜੀ।
ਅਤੇ ਸਬਰ ਰੱਖਿਆ, ਪਰਮਾਤਮਾ ਨੇ ਇੱਕੇ ਰਾਤ ਦੋ ਬੱਚੇ ਦਿੱਤੇ।
ਅੱਛਾ ਜੀ।
ਇੱਕ ਘੋੜੀ ਨੇ ਇਹ ਬੱਚਾ ਦਿੱਤਾ ਜੀ, ਇੱਕ ਘੋੜੀ ਆਪਣੀ ਜੈਵੀਰ ਘੋੜੇ ਤੋਂ ਸੂਈ ਸੀ।
ਠੀਕ ਹੈ। ਠੀਕ ਹੈ ਜੀ।
ਉਹ ਇੱਕੇ ਰਾਤ ਦੋਨੇ ਵਛੇਰੇ ਆਏ ਅਤੇ ਬਸ ਉਹ ਪਰਮਾਤਮਾ ਦੀ ਇੱਕ ਹੱਥ ਦੇ ਤੇ ਅਤੇ ਦੂਜੇ ਹੱਥ, ਇੱਕ ਹੱਥ ਲੈ ਗਿਆ, ਦੂਜੇ ਹੱਥ ਦੇ ਗਿਆ ਜੀ।
ਠੀਕ ਹੈ ਜੀ। ਲੈ ਗਿਆ। ਅੱਛਾ, ਠੀਕ ਹੈ ਜੀ।
ਹਾਂਜੀ
ਕਹਿੰਦੇ ਤਾਂ ਹੁੰਦੇ ਆ ਵੀ ਜੇ ਪਰਮਾਤਮਾ ਲਿਜਾਂਦਾ ਤਾਂ ਉਦੋਂ ਦੁੱਗਣਾ ਹੀ ਦਿੰਦਾ ਗਾ।
ਹਾਂਜੀ ਹਾਂਜੀ ਹਾਂਜੀ। ਆਪਾਂ ਉਹਦੀ
ਖਾਸ ਕਰਕੇ ਇਹ ਘੋੜਿਆਂ ਵਾਲਿਆਂ ਦੀ ਕਹਾਵਤ ਆ ਵੀ ਉਹ ਘਾਟ ਨਹੀਂ ਛੱਡਦਾ ਗਾ।
ਹਾਂਜੀ
ਜੇ ਕੋਈ ਜਾਨਵਰ ਨੁਕਸਾਨਿਆ ਜਾਂਦਾ ਤਾਂ ਦੁੱਗਣਾ ਸੋਹਣਾ ਸੁਨੱਖਾ ਉਦੋਂ ਵੀ ਜ਼ਿਆਦਾ ਬਖਸ਼ਦਾ ਮਾਲਕ।
ਹਾਂਜੀ ਹਾਂਜੀ ਹਾਂਜੀ।
ਤੇ
ਮੇਰੇ ਮੇਰੇ ਜੀ ਇੱਥੇ ਘੋੜਾ ਸੱਟ ਸੱਟ ਲੱਤ ਮਾਰ ਗਿਆ ਅਤੇ ਇੱਥੇ ਆ ਟਾਂਕੇ ਲੱਗੇ ਆ।
ਅੱਛਾ ਜੀ। ਆਹ ਹਾਂ, ਹੈਗੇ ਆ ਬਈ ਟਾਂਕਿਆਂ ਦੇ ਨਿਸ਼ਾਨ ਦਿਖਦੇ।
ਸਾਡੇ ਸਾਰੇ ਰਿਸ਼ਤੇਦਾਰ ਕਹਿੰਦੇ ਵੀ ਜ਼ਿੰਦਗੀ ਨਾਲੋਂ ਕੁਛ ਨਹੀਂ ਚੰਗਾ।
ਛੱਡ ਦੇ ਹੁਣ, ਛੱਡ ਦੇ ਹੁਣ ਕੰਮ।
ਹਾਂਜੀ, ਮੈਂ ਕਿਹਾ ਸਾਡੀ ਜ਼ਿੰਦਗੀ ਇਹ ਹੈ ਜੀ,
ਹਾਂ, ਠੀਕ ਹੈ।
ਇਹਨਾਂ ਨੂੰ ਕਿਵੇਂ ਛੱਡ ਦਈਏ।
ਇਹ ਤਾਂ ਹੈ।
ਹਾਂਜੀ।
ਮੋਹ ਮੁਹੱਬਤ ਹੁੰਦਾ ਗਾ।
ਮੋਹ ਮੁਹੱਬਤ ਹੀ ਸਾਰੇ।
ਬਾਕੀ ਸ਼ੌਂਕ ਆ ਨਾਲ ਹੀ ਇਹ ਬਾਈ ਪਾਲਦੇ ਆ।
ਹਾਂ।
ਜੇ ਨਾ ਇਹ ਤੂੰ ਜਿਵੇਂ ਹੁਣ ਤੂੰ ਸ਼ੌਂਕੀ ਬੰਦਾ ਗਾ ਤਾਂ ਤੂੰ ਚੰਗੇ ਜਾਨਵਰ ਤਿਆਰ ਕੀਤੇ ਹੈਗੇ, ਤੇ ਜੇ ਇਹਨਾਂ ਦਾ ਖਰਚਾ ਜਿਹੜਾ ਬੰਦਾ ਗਿਣਨ ਲੱਗ ਜਾਂਦਾ, ਉਹਦੇ ਕੋਲੇ ਨਾ ਘੋੜੀ ਚੱਜ ਦੀ ਪਲ ਸਕਦੀ ਆ, ਭਾਵੇਂ ਉਹ ਲੱਖਾਂ ਰੁਪਈਆਂ ਦਾ ਜਾਨਵਰ ਖਰੀਦ ਲਿਆਵੇ, ਪਰ ਨਾ ਉਹ ਜੇ ਇਹਨੂੰ ਖਾਣ ਦਾਣ ਪਿੱਛੇ ਹੀ ਗਿਣਤੀ ਮਿਣਤੀ 'ਚ ਪੈ ਜਾਂਦਾ, ਉਦੋਂ ਫਿਰ ਬਸ ਇਹ ਜਾਨਵਰ ਲੁਕਾਉਣ ਲੱਗ ਜਾਂਦੇ ਆ।
ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ। ਇਹ ਤਾਂ ਜੀ ਜਦੋਂ ਦਾ ਇਹਨਾਂ ਦੇ ਘਰ ਇਹਨਾਂ ਦੇ ਜਨਮ ਹੋਏ ਆਪਣੇ ਘਰੇ ਜੀ, ਫਸਲ ਵੀ ਵੱਧ ਨਿਕਲੀ ਜੀ।
ਹੂੰ ਹੂੰ।
ਇਹਨਾਂ ਦਾ ਤਾਂ ਆਪੇ ਹੀ ਰੱਬ ਵੱਲੋਂ ਆਈ ਜਾਂਦਾ ਜੀ।
ਸਹੀ ਗੱਲ ਆ ਜੀ।
ਫਸਲਾਂ ਵੀ ਵੱਧ ਹੋਈਆਂ, ਮਹਾਰਾਜ ਨੇ ਬੱਚਿਆਂ ਦੀਆਂ ਦਾਤਾਂ ਵੀ ਬਖਸ਼ੀਆਂ ਜੀ।
ਹਾਂ, ਮਹਾਰਾਜ ਹੀ ਦਿੰਦਾ ਗਾ।
ਹੈਂ ਜੀ।
ਇਹ ਮਾ ਗੁਰੂ ਮਹਾਰਾਜਾਂ ਦੀ ਸਵਾਰੀ ਆ, ਤੇ ਫਿਰ ਜਿਹੜਾ ਇਹਨਾਂ ਦੀ ਸੇਵਾ ਕਰਦਾ ਮਹਾਰਾਜ ਉਹਨੂੰ ਰਜਾਉਂਦਾ ਗਾ।
ਅਤੇ ਹਾਂਜੀ, ਗੁਰੂ ਮਹਾਰਾਜ ਦੀ ਸਵਾਰੀ ਆ। ਹਾਂਜੀ ਹਾਂਜੀ, ਆਪਾਂ ਤਾਂ ਇਹਨਾਂ ਦੇ ਸੇਵਾਦਾਰ ਹਾਂ, ਘੋੜਾ ਤਾਂ ਨਗਰ ਦਾ ਹੀ ਹੈ ਜੀ, ਆਪਾਂ ਸੇਵਾਦਾਰ ਆ ਇਹਨਾਂ ਦੇ।
ਮੁੱਖ ਸੇਵਾਦਾਰ ਆ। ਹਾਂ, ਇਹ ਤਾਂ ਇੱਕ ਜਿਹੜਾ ਸੇਵਾ ਕਰਦਾ ਉਹਦਾ ਨਾਂ ਪੈ ਜਾਂਦਾ ਵੀ ਫਲਾਨੇ ਦਾ ਘੋੜਾ, ਹਨਾ।
ਹਾਂਜੀ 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 ਹਾਂਜੀ।
ਤੇ ਇੱਕ ਬਾਈ ਆਪਾਂ ਨਾ ਦੋਸਤਾਂ ਮਿੱਤਰਾਂ ਨਾਲ ਮੁਲਾਕਾਤ ਕਰਾ ਦੇ, ਕਿਹੜੇ ਕਿਹੜੇ ਪਹੁੰਚੇ ਵੀ ਆਪਣੇ।
ਹਾਂਜੀ, ਇਹ ਐਂ ਜੀ, ਇਹ ਮੇਰੇ ਬ੍ਰਦਰ ਹੈ ਜੀ ਜਗਤਾਰ ਸਿੰਘ।
ਅੱਛਾ ਜੀ,
ਇਹ ਮੇਰੇ ਤਾਏ ਦੇ ਲੜਕੇ ਹਰਚਰਨ ਸਿੰਘ ਜੀ।
ਠੀਕ ਹੈ ਜੀ,
ਇਹ ਮੇਰੇ ਤਾਏ ਦਾ ਲੜਕਾ ਜੀ ਯਾਦਵਿੰਦਰ ਸਿੰਘ।
ਠੀਕ ਹੈ ਜੀ,
ਹਾਂਜੀ, ਆਹ ਮੁੰਡਾ ਜੀ ਆਪਣਾ ਫੈਰੀਅਰ ਹੈ ਗੁਰਪ੍ਰੀਤ ਸਿੰਘ ਗੋਰੀ ਜੀ।
ਅ ਠੀਕ ਹੈ ਜੀ। ਬਾਕੀ ਠੀਕ ਹੈ ਜੀ,
ਇਹਨਾਂ ਦੇ ਘੋੜਾ ਇਹਨਾਂ ਦਾ ਜੀ, ਇਹਨਾਂ ਨੇ ਘੋੜੇ ਨੂੰ ਬਣਾਇਆ ਜੀ।
ਠੀਕ ਹੈ।
ਇਹ ਕਹਿੰਦੇ ਵੀ ਸਾਡੇ ਕੰਮ ਕਰਦੇ ਆ ਜੀ ਇਹ ਗੁਜਰਾਤ, ਪੂਨੇ ਸਾਰੇ ਜੀ।
ਹੂੰ, ਅੱਛਾ ਜੀ,
ਆਪਣੇ ਇੱਥੇ ਪਹਿਲਾਂ ਬਹਿਬਲ ਸਟੱਡ ਫਾਰਮ 'ਤੇ ਇਹਨਾਂ ਨੇ ਕੰਮ ਕੀਤਾ।
ਅੱਛਾ ਜੀ,
ਇਹ ਮੈਨੂੰ ਕਹਿੰਦੇ ਯਾਰ ਵੀ ਆਪਾਂ ਨਾ ਘੋੜਾ ਬਣਾਉਣਾ ਇਹ ਵੀ, ਆਂਦਾ ਯਾਰ ਜਦੋਂ ਸਾਨੂੰ ਦੱਸਣਾ ਪੈਂਦਾ ਤੁਹਾਡਾ ਪਿੰਡ ਕਿਹੜਾ, ਵੀ ਬਹਿਬਲ ਹੈ।
ਹੂੰ, ਹਾਂਜੀ,
ਆਂਦੇ ਹੁਣ ਆਪਾਂ ਐਂ ਕਿਹਾ ਕਰਾਂਗੇ ਵੀ ਯਾਰ ਸਾਡਾ ਉਹ ਫਲਾਨੇ ਘੋੜਾ ਉਹ ਪਿੰਡ ਆ ਸਾਡਾ ਵਿਕਰਮ।
ਠੀਕ ਹੈ। ਨਹੀਂ, ਇਹਨੂੰ ਬਾਈ ਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਆ।
ਹਾਂਜੀ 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 ਇਹਨਾਂ ਨੇ ਬਹੁਤ, ਮੈਂ ਕਹਿੰਦਾ ਯੋਗਦਾਨ ਇੰਨਾ ਹੈ ਜੀ ਇਹਨਾਂ ਦਾ ਵਿਚਾਰਿਆਂ ਦਾ ਵੀ ਆਵਾਜ਼ ਮਾਰੀ ਤੋਂ ਭੱਜੇ ਆਉਂਦੇ ਆ ਜੀ।
ਹੂੰ ਹੂੰ, ਆਵਾਜ਼ ਮਾਰੀ ਤੋਂ ਭੱਜਿਆ ਆਉਂਦਾ।
ਜਦੋਂ ਆਉਣਾ ਇਹਨਾਂ ਨੇ ਊਂ ਹੀ ਵੈਸੇ ਤੜਕੇ ਘੰਟਾ ਘੋੜੇ ਕੋਲੇ ਲਾ ਕੇ ਜਾਣਾ ਜੀ ਡੇਲੀ ਵਾਂਗੂ।
ਹੂੰ, ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਇਹਦਾ ਆਪਣੇ ਘੋੜੇ ਦਾ ਹੁਣ ਨਾਮ ਕੀ ਰੱਖਿਆ ਬਾਈ?
ਹਾਂਜੀ, ਇਹਦਾ ਨਾਮ ਆਪਾਂ ਰੱਖਿਆ ਬਾਈ ਵਿਕਰਮ ਬਾਦਸ਼ਾਹ।
ਵਿਕਰਮ ਬਾਦਸ਼ਾਹ।
ਹਾਂਜੀ ਹਾਂਜੀ, ਬਾਦਸ਼ਾਹ ਵਾਲੀ ਚੜ੍ਹਤ ਮਹਾਰਾਜ ਨੇ, ਮਹਾਰਾਜ ਨੇ ਬਖਸ਼ੀਆਂ ਬਾਈ ਬਾਦਸ਼ਾਹੀਆਂ, ਆਪਾਂ ਤਾਂ ਸੇਵਾਦਾਰ ਹਾਂ।
ਤੇ ਬਾਦਸ਼ਾਹ ਵਾਲੀ ਚੜ੍ਹਤ ਆ ਇਹਦੀ, ਹੈਂ, ਬਾਦਸ਼ਾਹ ਨਾਲੋਂ ਘੱਟ ਨਹੀਂ। ਹਾਂ, ਤੇ ਨਾਮ ਵੀ ਬਹੁਤ ਸੋਹਣਾ ਰੱਖਿਆ ਬਾਈ ਨੇ।
ਹਾਂਜੀ ਹਾਂਜੀ।
ਤੇ ਇੱਕ ਵਾਰੀ ਬਾਈ ਫੇਰ ਤੁਸੀਂ ਦੱਸ ਦਿਓ ਆਪਣੇ ਦੋਸਤਾਂ ਨੂੰ ਇਹਦੀ ਮੀਟਿੰਗ ਫੀਸ ਬਾਰੇ।
ਇਹਦੀ ਮੀਟਿੰਗ ਫੀਸ ਆ ਬਾਈ ਜੀ ਇੱਕੀ ਹਜ਼ਾਰ ਰੁਪਈਆ।
ਹੂੰ,
ਬਾਕੀ ਗੱਲ ਇਹ ਆ ਬਾਈ ਜੀ ਵੀ ਕੋਈ ਘੋੜਿਆਂ ਦੀਆਂ ਫੀਸਾਂ 'ਤੇ ਅੜ ਕੇ ਆਪਾਂ ਕਿਸੇ ਤੋਂ ਫੀਸ ਨਹੀਂ ਲਈ।
ਹਾਂ, ਇਹ ਤਾਂ ਹੈ।
ਕੋਈ ਬਾਹਲਾ ਸੱਜਣ ਉਹੋ ਜਿਹਾ ਹੁੰਦਾ, ਆਪਾਂ ਉਹ ਜਿਹੀ ਵੀ ਨਹੀਂ ਕੋਈ ਗੱਲਬਾਤ ਵੀ ਹਾਂ ਭਾਈ ਸਾਡੀ ਤਾਂ ਲਖੀਰ ਹੀ ਕੱਢੀ ਵੀ ਹੈ, ਅਤੇ ਕੋਈ ਗੱਲ ਨਹੀਂ ਬਾਈ।
ਠੀਕ ਹੈ ਜੀ। ਤੇ ਬਾਕੀ ਬਾਈ ਇੱਕ ਆਪਾਂ ਹੋਰ ਗੱਲ ਵੀ ਪੁੱਛ ਲੈਂਦੇ ਹਾਂ ਨਾਲ ਲੱਗਮੀ। ਹੁਣ ਜਿਵੇਂ ਆਪਣਾ ਘੋੜਾ ਸੱਤਰ ਇੰਚ ਦਾ ਗਾ, ਤੇ ਕਈ ਵਾਰੀ ਕੋਈ ਵਾਰੀ ਘੋੜੀਆਂ ਚੰਗੀਆਂ ਹੁੰਦੀਆਂ, ਪੇਟਲਾਂ ਹੁੰਦੀਆਂ ਗਾ।
ਹਾਂਜੀ
ਅੱਜ ਕੱਲ੍ਹ ਕਈ ਨਾ ਵੱਡੇ ਫਾਰਮਾਂ 'ਤੇ ਘੋੜੀਆਂ ਬੱਚੇ ਬਹੁਤ ਹੇਰੇ ਦੇ ਚੁੱਕੀਆਂ ਗਾ, ਵੀ ਉਨਾਹਠ ਸੱਠ ਇੰਚਾਂ ਵਾਲੀਆਂ ਹੁੰਦੀਆਂ, ਤੇ ਵੀ ਇੱਦਾਂ ਦੀ ਤਾਂ ਨਹੀਂ ਕੋਈ ਗੱਲ ਵੀ ਆਪਾਂ ਬਾਹਠ ਤਰੇਹਠ ਵਾਲੀ 'ਤੇ ਹੀ ਛੱਡਣਾ ਜਾਂ ਕੋਈ?
ਹਾਂਜੀ ਹਾਂਜੀ ਹਾਂਜੀ। ਨਾ ਜੀ ਨਾ ਬਾਈ, ਤਾਂ ਹੀ ਤਾਂ ਆਪਾਂ ਇਹਦੀ ਫੀਸ ਵਾਜਬ ਰੱਖੀ ਆ।
ਠੀਕ ਆ।
ਹੁਣ ਜਿੰਨਾ ਆਪਾਂ ਨੂੰ ਵੀ ਇਹਨਾਂ ਕੰਮਾਂ 'ਚੋਂ ਗੁਜ਼ਰੇ ਆ ਬਾਈ, ਹੁਣ ਕਈ ਬੰਦਿਆਂ ਦੀ ਸ਼ੌਂਕ ਹੀ ਮਰ ਜਾਂਦਾ ਜੀ, ਇੰਨੀਆਂ ਐਡੀਆਂ ਫੀਸਾਂ, ਅਗਲਾ ਕਹਿੰਦਾ ਯਾਰ ਮੇਰੀ ਰੀਝ ਹੀ ਮਰ ਗਈ, ਉਹ ਐਡੇ ਘੋੜੇ ਤੋਂ ਮੈਂ ਘੋੜੀ ਮਿਲਾਉਣੀ ਸੀਗੀ।
ਹਾਂ ਹਾਂ, ਇਹ ਤਾਂ ਹੈ ਵੀ ਕਿਸੇ ਦਾ ਸ਼ੌਂਕ ਨਾ ਮਰੇ। ਹਾਂ ਹਾਂ, ਠੀਕ ਹੈ ਜੀ,
ਨਾ ਨਾ ਬਾਈ ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ,
ਤੇ ਹੋਰ ਬਾਈ ਕੋਈ ਗੱਲਬਾਤ ਕਹਿਣੀ ਚਾਹੁੰਦਾ?
ਆ ਬਾਈ ਸਾਹਿਬ ਆ ਜੀ ਆਪਣੇ, ਇਹਨਾਂ ਨਾਲ ਵੱਡੇ ਬ੍ਰਦਰ, ਇਹਨਾਂ ਨਾਲ ਗੱਲਬਾਤ ਕਰ ਲਓ।
ਅੱਛਾ, ਦੇ ਦੇ ਮਾਇਕ ਦੇ ਦੇ ਬਾਈ ਨੂੰ ਫਿਰ ਮਾੜਾ ਜਿਹਾ। ਲਓ ਬਾਈ ਮਾੜਾ ਜਿਹਾ। ਲਓ ਮਿੱਤਰੋ, ਬਣੇ ਰਹੋ ਵੀਡੀਓ 'ਚ। ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਂਦੇ ਰਵਾਂਗੇ। ਹਾਂਜੀ ਬਾਈ ਜੀ, ਹੁਣ ਦੱਸੋ ਜੀ।
ਹਾਂ ਹਾਂਜੀ ਬਾਈ, ਦਿਲਦਾਰ ਚੈਨਲ ਬੰਦੇ ਵਾਲੇ ਵੀਰਾਂ ਦਾ ਸਾਡੇ ਇੱਥੇ ਗ੍ਰਹਿ 'ਤੇ ਆਉਣ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅਤੇ ਬਾਕੀ ਬਾਈ ਆਪਾਂ ਅੱਜ ਘੋੜਾ ਲਾਂਚ ਕੀਤਾ ਜੀ, ਅਤੇ ਘੋੜਾ ਤੁਸੀਂ ਦੇਖ ਲਓ ਵੀ ਗੁਲਾਬੀ ਪਣ ਵਾਲੀ ਤਹਿ ਤੋੜਦਾ ਜੀ, ਕੱਦ ਵਾਲੀ, ਚਮਕ ਵਾਲੀ, ਕਿਸੇ ਚੀਜ਼ ਨੂੰ ਘਾਟ ਨਹੀਂ।
ਹਾਂਜੀ ਹਾਂਜੀ,
ਅਤੇ ਕੋਈ ਵੀ ਆਪਣਾ ਵੀਰ ਆ, ਫੀਸ ਦੇ ਦਿੱਕਤ ਨਾ ਮੰਨੇ, ਕੋਈ ਗੱਲ ਨਹੀਂ, ਖੁੱਲ੍ਹੇ ਦਰਵਾਜ਼ੇ ਆ ਅਤੇ ਜਦੋਂ ਮਰਜ਼ੀ ਆਵੇ ਬਾਈ, ਅਤੇ ਕੋਈ ਫੀਸ ਦੀ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ।
ਠੀਕ ਹੈ ਜੀ, ਇਹ ਤਾਂ ਹੈ ਬਾਈ।
ਹਾਂਜੀ ਹਾਂਜੀ। ਅਤੇ ਹਾਂਜੀ, ਅਤੇ ਜਿੰਨਾ ਚਿਰ ਘੋੜੀ ਮਤਲਬ ਕਿ ਪ੍ਰੈਗਨੈਂਟ ਨਹੀਂ ਰਹਿੰਦੀ, ਆਪਾਂ ਇੱਕ ਜੰਪ, ਦੋ ਜੰਪ, ਤਿੰਨ ਵਾਰਾਂ, ਜਿੰਨਾ ਚਿਰ ਮਰਜ਼ੀ ਆ ਸਕਦਾ ਜੀ।
ਹੂੰ ਬਾਈ ਇਹ ਵੀ ਬਹੁਤ ਵੱਡਾ ਆਫਰ ਆ ਨਾ।
ਹਾਂਜੀ ਹਾਂਜੀ ਹਾਂਜੀ।
ਨਹੀਂ ਆ ਹਨਾ ਵੀ ਇੱਕ ਦੋ ਜੰਪਾਂ ਤੋਂ ਬਾਅਦ ਆ ਫਿਰ ਕਈ ਵਾਰੀ ਘੋੜੀ ਰਹਿੰਦੀ ਨਹੀਂ, ਉਹਦਾ ਮਨ ਫਿੱਕਾ ਪੈ ਜਾਂਦਾ।
ਹਾਂਜੀ ਹਾਂਜੀ।
ਹੁਣ ਤੁਸੀਂ ਇੱਕੀ ਹਜ਼ਾਰ ਫੀਸ ਜੇ ਕਹੀ ਆ ਤੇ ਨੋਰਮਲ ਫੀਸ ਆ ਜਿਹੜੇ ਹਿਸਾਬ ਨਾਲ ਇਹਦਾ ਖਾਨਦਾਨ ਆ, ਤੇ ਉਸ ਹਿਸਾਬ ਨਾਲ ਤੁਸੀਂ ਇਹ ਵੀ ਨਹੀਂ ਦਿੱਕਤ ਮੰਨੀ ਵੀ ਘੋੜੀ ਸਮਝ ਲੈ ਤੁਹਾਡਾ ਤਾਂ ਇਹੀ ਆ ਵੀ ਗੱਭਣ ਕਰਾ ਕੇ ਦੇਣ ਵਾਲਾ ਕੰਮ ਹੀ ਹੋ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਛੋਟੇ ਹੁੰਦਿਆਂ ਤੋਂ ਹੀ ਬਸ ਸ਼ੌਂਕ ਆ ਬਾਈ, ਜਦੋਂ ਤਾਂਗੇ 'ਤੇ ਚੜ੍ਹਦੇ ਹੁੰਦੇ ਸੀ, ਘੋੜੇ ਦੇ ਪੌੜ ਦੀ ਆਵਾਜ਼ ਬਹੁਤ ਸੋਹਣੀ ਲੱਗਣੀ ਅਤੇ ਐਂ ਕਹਿਣਾ ਵੀ ਯਾਰ ਆਪਾਂ ਵੀ ਕਿਤੇ ਘੋੜੇ ਲਿਆਵਾਂਗੇ, ਘੋੜੇ ਲਿਆਵਾਂਗੇ।
ਹੂੰ ਅੱਛਾ, ਠੀਕ ਹੈ ਜੀ। ਬਸ ਬਾਈ ਆਈਂ ਹਾਂ ਸ਼ੌਂਕ ਲੱਗ।
ਅਤੇ ਅੱਜ ਮਹਾਰਾਜ ਨੇ ਬਖਸ਼ਿਆ ਜੀ ਸਾਰਾ ਕੁਛ, ਅਤੇ ਚਲੋ ਬਹੁਤ ਧੰਨਵਾਦ ਆ ਮਹਾਰਾਜ ਦਾ।
ਹਾਂ ਤੇ ਬਾਕੀ ਬਾਈ ਜਿਵੇਂ ਆਪਾਂ ਅੱਜ ਘੋੜਾ ਫਿਲਮਾਉਂਦੇ ਸੀ ਨਾ, ਆਪਣੇ ਤੁਹਾਡੇ ਬੱਚੇ ਜਾਂ ਤੁਹਾਡੇ ਆਂਢ ਗੁਆਂਢੋਂ ਬੱਚੇ ਪਹੁੰਚੇ ਸੀ, ਆਈਂ ਇਹਨਾਂ ਨੂੰ ਲਗਨ ਲੱਗਦੀ ਹੈ ਗਾਂਹ ਬੱਚਿਆਂ ਨੂੰ ਤੇ ਬਾਅਦ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਨਸ਼ੇ ਤੋਂ ਬਚ ਜਾਂਦੇ ਜੀ ਬੱਚੇ, ਇੱਕ ਸਾਰਾ ਇੱਧਰ ਜੁੜ ਜਾਂਦੇ ਆ ਜੀ। ਅੱਜ ਟਾਈਮ ਮਾੜਾ ਚੱਲੀ ਜਾਂਦਾ ਜੀ, ਅਤੇ ਬੜਾ ਬੱਚਿਆਂ ਨੂੰ, ਸਾਰੀ ਗਲੀ ਦੇ ਬੱਚਿਆਂ ਨੂੰ ਸ਼ੌਂਕ ਆ ਜੀ।
ਹਾਂਜੀ ਇਹ ਤਾਂ
ਸਾਡੇ ਤਾਂ ਇੱਥੇ ਬਹੁਤ ਘੋੜੇ 'ਤੇ ਰੀਲਾਂ ਰੂਲਾਂ ਬਣਾ ਕੇ ਲਿਜਾਂਦੇ ਬੱਚੇ।
ਠੀਕ ਹੈ ਜੀ, ਠੀਕ ਹੈ। ਬਾਕੀ ਬਾਈਬਲ ਦੇ ਨਾਲ ਤਾਂ ਬਾਈ ਜਿੰਨੇ ਵੀ ਪਿੰਡ ਆ ਉਹਨਾਂ 'ਚ ਸ਼ੌਂਕ ਵੱਧ ਹੀ ਆ।
ਹਾਂਜੀ ਹਾਂਜੀ। ਬਸ ਐਂ ਕਹਿ ਲਓ ਪਾਣੀ ਉੱਧਰੋਂ ਐਂ ਨੂੰ ਆਉਂਦਾ ਸੂਏ ਦਾ ਜੀ, ਅਤੇ ਉਹ ਪਾਣੀ ਦਾ ਕਰਕੇ ਬਸ ਹਾਂ ਨਾਲ ਹੀ ਸਾਡੇ ਸ਼ੌਂਕ ਆ ਗਿਆ ਜੀ ਉੱਧਰੋਂ।
ਹਾਂ ਸ਼ੌਂਕ ਵੀ ਨਾਲ ਨਾਲ ਹੀ ਆਈ ਜਾਂਦਾ ਗਾ ਉਹ। ਹਾਂ ਪਾਣੀ 'ਚ ਸ਼ੌਂਕ ਆ ਗਿਆ, ਪਾਣੀ ਆਪਾਂ ਪੀਂਦੇ ਆ ਉਸ ਸੂਏ ਦਾ ਸਮਝ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ। ਸਾਂਝਾ ਹੀ ਹੈ ਜੀ ਸਾਡਾ ਡਾਕਖਾਨਾ ਸਾਂਝਾ, ਸਭ ਕੁਛ ਸਾਂਝਾ ਹੀ ਹੈ ਬਹਿਲ ਵਾਲਿਆਂ ਨਾਲ ਜੀ।
ਹਾਂ ਠੀਕ ਹੈ ਜੀ, ਇਹ ਤਾਂ ਹੈ ਜੀ।
ਹਾਂਜੀ ਹਾਂਜੀ।
ਤੇ ਲਓ ਮਿੱਤਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਬਾਈ ਜੀ।
ਧੰਨਵਾਦ ਜੀ।
ਧੰਨਵਾਦ ਜੀ।